ਜਦੋਂ ਬਿਗ ਬੌਸ ਸ਼ੁਰੂ ਹੁੰਦਾ ਹੈ ਨਾ, ਬਿਗ ਬੌਸ ਹਮੇਸ਼ਾ ਹਰੇਕ ਸਟੇਟ ਚੋਂ ਨਾ ਕੁਝ ਟੈਲੈਂਟ ਲੈਣ ਦੀ ਕੋਸ਼ਿਸ਼ ਕਰਦਾ ਤਾਂ ਕਿ ਉਹਨਾਂ ਦਾ ਵੀ ਸ਼ੋਅ ਉਸ ਸਟੇਟ ਦੇ ਵਿੱਚ ਕਵਰ ਕਰੇ।
ਹੂੰ ਹੂੰ ਹੂੰ।
ਤੇ ਪੰਮੇ ਵੀਰੇ, ਬਿਗ ਬੌਸ ਦੀ ਪਹੁੰਚ ਤਾਂ ਹੋ ਗਈ ਹੋਣੀ
ਨਹੀਂ ਨਹੀਂ, ਆਪਾਂ ਉਹੋ ਜਿਹਿਆਂ 'ਚ ਨਹੀਂ ਜਾਣਾ।
ਹੈ। ਅੱਛਾ,
ਕੌਣ ਬਣੇਗਾ ਕਰੋੜਪਤੀ, ਬਿੱਗ ਬੌਸ, ਹੋਰ ਫਿਰ ਮੈਂ ਪਹਿਲਾਂ ਜਿਹੜੀਆਂ ਤਿੰਨ ਮੈਂਬਰਾਂ ਵਾਲੀਆਂ ਸਕੀਮਾਂ ਜਿਹੀਆਂ ਹੁੰਦੀਆਂ ਸੀ, ਆਪ ਗਾ ਕੇ ਬਣਾਓ, ਤੁਸੀਂ ਗੋਲਡਨ ਬਣ ਜਾਓ, ਤੁਸੀਂ ਆਹ ਤੁਹਾਨੂੰ ਇੰਨੇ ਦਾ ਚੈੱਕ ਆਊ।
ਹਾਂ ਹਾਂ ਹਾਂ, ਇੱਕ ਤਿੰਨ ਮੈਂਬਰ ਬਣਾਓ ਫਿਰ ਅੱਗੇ ਤਿੰਨ। ਹਾਂ ਹਾਂ ਹਾਂ,
ਫਿਰ ਮੈਂ ਦੁਕਾਨ ਛੱਡ ਕੇ ਉੱਧਰ ਲੱਗ ਜਾਂਦਾ।
ਓਏ ਹੋਏ,
ਮੈਂ ਸੀਗਾ ਨਹੀਂ, ਸ਼ਾਮ ਨੂੰ ਹਜ਼ਾਰ ਰੁਪਈਆ ਕਮਾਈਦਾ, ਦੋ ਸੌ ਬਚਦਾ, ਓਕੇ ਰਿਪੋਰਟ।
ਆਹ
ਤਿੰਨ ਹਜ਼ਾਰ ਕਮਾਉਣ ਲੱਗ ਗਏ, ਜ਼ਿਆਦੇ ਬਚਣ ਲੱਗ ਗਏ, ਐਂ ਕਰ ਕਰਕੇ ਉਹ ਚੱਲੇ ਬਾਰਾਂ ਤੇਰਾਂ ਸਾਲ, ਚੌਦਾਂ ਸਾਲ ਲਾਏ, ਠੀਕ ਹੈ, ਸਕੂਨ ਹੈ।
ਹੂੰ
ਇੱਧਰ ਹੁਣ ਲੱਗੇ ਹੋਏ ਆ ਫਿਲਮ, ਓ ਟੀ ਟੀ, ਉਹ ਜਿਹੜਾ ਦੂਜਾ ਸਿਸਟਮ ਆ ਉਹ ਮੈਨੂੰ ਚੰਗਾ ਲੱਗਦਾ।
ਹੂੰ ਹਾਂ
ਫਿਲਮਾਂ ਜਾਂ ਵੈਬ ਸੀਰੀਜ਼, ਉਹ ਮੈਨੂੰ ਇੱਦਾਂ ਦੇ ਅੱਡੋ ਅੱਡ ਗੱਲ ਆ,
ਹਾਂ
ਹੂੰ
ਹਰ ਬੰਦੇ 'ਤੇ ਨਹੀਂ ਢੁਕਦੀ ਹੁੰਦੀ।
ਹਾਂ
ਮੈਨੂੰ ਬਸ ਇੱਦਾਂ ਦੇ ਪ੍ਰੋਗਰਾਮ ਪਤਾ ਨਹੀਂ ਕਿਉਂ ਮੈਂ ਬਹੁਤ ਉਹ ਹੁੰਦਾ
ਹਾਂ
ਹੂੰ
ਵੀ ਮੇਰੇ ਤੋਂ ਜਾਣੀ ਕਿ ਹੋਣੇ ਨਹੀਂ।
ਹਾਂ
ਮੈਂ ਜੇ ਤੁਹਾਨੂੰ ਯਾਦ ਕਰਵਾਵਾਂ ਤਾਂ ਐਮ ਐਚ ਵਨ 'ਤੇ ਸ਼ੋਅ ਚੱਲਿਆ ਹੱਸਦੇ ਹਸਾਉਂਦੇ ਰਹੋ,
ਹੂੰ ਹਾਂ,
ਜਿੱਥੋਂ ਮੈਨੂੰ ਪਤਾ ਲੱਗ ਗਿਆ ਸੀ ਵੀ ਮੈਂ ਇਹ ਕੋਈ ਬਹੁਤਾ ਖਿਡਾਰੀ ਹੈ ਨਹੀਂ।
ਹੂੰ।
ਅੱਛਾ,
ਉਹ ਗਿਆ ਮੈਂ ਉਦੋਂ ਕਪਲ ਵਰਗੇ ਸਾਰੇ ਹੀ ਸੀ ਉੱਥੇ, ਚੰਦਨ ਪ੍ਰਭਾਕਰ
ਠੀਕ ਆ, ਸਾਰੇ ਸੀ। ਹਾਂ
ਅੱਛਾ, ਤੁਸੀਂ ਦਿੱਤਾ ਸੀ ਆਡੀਸ਼ਨ?
ਸਾਰੇ। ਹਾਂ, ਹੋਰ ਉਹ ਮਸ਼ਹੂਰੀ ਮੇਰੀ ਚੱਲਦੀ ਹੁੰਦੀ ਸੀ।
ਹਾਂ। ਅੱਛਾ।
ਹਾਂ, ਲਓ ਜੀ, ਐਮ ਐਚ ਵਨ ਵਾਲਿਆਂ ਨੇ ਸ਼ੋਅ ਸ਼ੁਰੂ ਕੀਤਾ, ਬਾਟੇ ਭਰ ਭਰ ਕੇ ਐਂ ਕਰ ਕਰ ਕੇ ਹਾਸੇ ਵੰਡੇ ਜਾਣਗੇ, ਕਿਸੇ ਦੀ ਢੂਹੀ ਦੁਖਦੀ, ਕਿਸੇ ਦਾ ਸਿਰ ਦੁਖਦਾ, ਪ੍ਰੋਗਰਾਮ ਦੇਖੋ ਠੀਕ ਹੋ ਜੂ।
ਹਾਂ
ਐਡ ਮੇਰੀ ਚੱਲਦੀ ਹੁੰਦੀ ਸੀ।
ਅੱਛਾ।
ਆਹੋ, ਪਹਿਲਾ ਐਪੀਸੋਡ, ਪਹਿਲੇ ਐਪੀਸੋਡ 'ਚ ਤੇਰੇ ਯਾਰ ਨੂੰ ਬਾਹਰ ਕੱਢਤਾ ਉਹਨਾਂ ਨੇ।
ਹਾਂ,
ਕਿਆ ਬਾਤ ਹੈ।
ਉਹ ਤੇਰੀ,
ਹਾਂ, ਮੈਨੂੰ ਉਦੋਂ ਹੀ ਪਤਾ ਲੱਗ ਗਿਆ ਵੀ ਯਾਰ ਇਹ ਐਂ ਕਰਕੇ ਆਪਣਾ ਹਿਸਾਬ ਕਿਤਾਬ ਹੈ ਨਹੀਂ।
ਅੱਛਾ, ਹਾਂ, ਅੱਛਾ, ਉਹ ਤੇਰੀ,
ਹਾਂ, ਸਿੱਧੀ ਜਿਹੀ ਗੱਲ ਆ। ਉਸ ਤੋਂ ਬਾਅਦ ਆਪਾਂ ਉਹ ਗਾਣਾ ਮਾਰਦਾ ਵੀ ਆਹ ਠੀਕ ਹੈ, ਇੱਧਰ ਚੱਲੀ ਜਾਓ, ਜਦੋਂ ਮੌਕਾ ਮਿਲ ਗਿਆ ਠੀਕ ਆ।
ਹਾਂ
ਫਿਲਮਾਂ ਜਿਵੇਂ ਉਦੋਂ ਸੀਰੀਅਲ ਸੀ, ਹੁਣ ਉਹੀ ਵੈਬ ਸੀਰੀਜ਼ ਆ ਗਈਆਂ ਹੈ ਨਾ, ਉਹ ਤਾਂ ਮੈਨੂੰ ਠੀਕ ਲੱਗਦਾ।
ਹਾਂ ਹਾਂ,
ਇਹ ਆਪਣੇ ਵੱਸ ਦੀ ਹੈ ਨਹੀਂ।
ਬਸ ਦੀ ਗੱਲ
ਹੂੰ
ਹਾਂ
ਨਹੀਂ, ਸਹੀ ਗੱਲ ਹੈ। ਅੱਛਾ, ਇਹ ਕੁਦਰਤਨ ਹੈ, ਜਦੋਂ ਤੁਸੀਂ ਕੋਈ ਵੀ ਐਕਟਿੰਗ ਕਰਦੇ ਹੋ, ਕਿਸੇ ਵੀ ਫਿਲਮ ਦੀ ਐਕਟਿੰਗ ਕਰਦੇ ਹੋ, ਸ਼ੂਟ ਚੱਲ ਰਿਹਾ ਹੈ, ਇਹ ਤਾਂ ਬਾਅਦ ਚ ਪਤਾ ਲੱਗਦਾ ਕਿ ਲੋਕਾਂ ਨੇ ਉਹਨਾਂ ਨੂੰ ਪਿਆਰ ਕਿੰਨਾ ਦਿੱਤਾ,
ਹਾਂ,
ਹੂੰ
ਲੋਕ ਤੁਹਾਡੇ ਨਾਲ ਜੁੜ ਕਿੰਨੇ ਗਏ। ਹਰ ਵਾਰੀ ਜੁੜਨ ਦੇ ਵਿੱਚ ਵਾਧਾ ਹੀ ਹੁੰਦਾ ਹੈ, ਕਈ ਘੱਟ ਜੁੜ ਗਏ, ਵੱਧ ਜੁੜ ਗਏ, ਪਰ ਸੰਖਿਆ ਵੱਧਦੀ ਜਾਂਦੀ ਹੈ।
ਹੂੰ ਹੂੰ
ਹੂੰ
ਮੈਂ ਇੱਕ ਐਗਜ਼ਾਮਪਲ ਦਿੰਦਾ ਤੁਹਾਨੂੰ। ਸ਼ਾਹਰੁਖ ਖਾਨ ਦੇ ਘਰੇ ਬੰਬੇ ਕੋਈ ਕੰਧ ਟੱਪ ਕੇ ਵੜ ਗਿਆ ਤੇ ਉਹ ਜਾ ਕੇ ਪੂਲ ਦੇ ਵਿੱਚ ਨਹਾਉਣ ਲੱਗ ਗਿਆ, ਨਹਾਉਣ ਨਹਾਉਣ ਲੱਗ ਗਿਆ ਤੇ ਉੱਥੇ ਬੰਦੇ ਬੰਦੇ ਜਦੋਂ ਸਿਕਿਉਰਿਟੀ ਗਾਰਡ ਨੇ ਦੇਖਿਆ ਵੀ ਉਹ ਤਾਂ ਬੰਦੇ ਇਕੱਠੇ ਹੋਏ ਤੇ ਉਹ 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 ਕਹਿੰਦੇ ਕਿ ਤੂੰ ਵੜਿਆ ਕਿਉਂ ਇਹ ਉਹ।
ਹੂੰ। ਨਾ ਹੂੰ ਹੂੰ।
ਕਹਿੰਦਾ ਬਸ ਮੈਂ ਉਹ ਪਾਣੀ 'ਚ ਨਹਾਉਣਾ ਚਾਹੁੰਦਾ ਸੀ ਜਿਹਦੇ ਜਿਹਦੇ ਸ਼ਾਹਰੁਖ ਖਾਨ ਨਹਾਉਂਦਾ ਹੈ।
ਨਹਾਉਣਾ ਸੀ ਜਿੱਥੇ ਸ਼ਾਹਰੁਖ ਖਾਨ।
ਸ਼ਾਹਰੁਖ ਖਾਨ।
ਹੂੰ
ਹੈਂ, ਉਹ ਕਹਿੰਦੇ ਕਿ ਮਿਲਣਾ ਸ਼ਾਹਰੁਖ ਖਾਨ ਸੇ? ਉਹ ਕਹਿੰਦਾ ਨਹੀਂ ਨਹੀਂ, ਮੈਂ ਨਹੀਂ ਮਿਲਣਾ। ਉਹ ਕਹਿੰਦਾ ਮੈਂ ਮੈਨੂੰ ਮਿਲਣ ਦਾ ਚਾਅ ਨਹੀਂ ਹੈ, ਬਸ ਮੈਨੂੰ ਉਹੀ ਐ ਸੀਗਾ ਕਿ ਮੈਂ ਉਹ ਪਾਣੀ 'ਚ ਨਹਾਵਾਂ।
ਹੂੰ
ਤੇ ਉਹ ਚੱਲੇ। ਇੱਕ ਤੁਸੀਂ ਇਹ ਇਹਦੇ ਪਿੱਛੇ ਨਾ ਇਹ ਨਾ ਦੇਖੋ ਕਿ ਉਹ ਚਲੋ ਉਹਦੀ ਉਹਦੇ ਪਿੱਛੇ ਦੀਵਾਨਗੀ ਸੀ, ਉਹਦੀ
ਹੂੰ।
ਹਾਂ,
ਦੀਵਾਨਗੀ ਵੀ ਹੈ।
ਹਰ ਫਿਲਮ ਦੇ ਨਾਲ ਹਰ ਹਾਂ ਹਾਂ ਅੱਜ ਅੱਜ ਗੱਲ ਹਾਂ ਦੇਖੋ, ਹਰ ਫਿਲਮ ਦੇ ਨਾਲ, ਹਰ ਕਿਰਦਾਰ ਦੇ ਨਾਲ ਫੈਨ ਵੱਧਦੇ ਜਾਂਦੇ ਆ, ਪਰ ਕੁਝ ਫੈਨ ਤੁਹਾਨੂੰ ਹੈਰਾਨ ਕਰਦੇ, ਉਹਨਾਂ ਦੀ ਦੀਵਾਨਗੀ ਹੈਰਾਨ
ਜਿਹਦੇ ਤੋਂ ਫਿਲਮ ਬਣੀ ਹੈ ਫੈਨ, ਫੈਨ ਉਸੇ ਉਸੇ ਇੰਸੀਡੈਂਟ ਤੋਂ ਬਣੀ ਸੀ। ਹੂੰ
ਹੈਰਾਨ।
ਕਰਦੀ ਹੈ ਯਾਰ, ਮਤਲਬ ਕਿਸ ਕਦਰ ਪਿਆਰ ਚੱਕੀ ਫਿਰਦਾ ਆਪਣੇ ਦਿਮਾਗ 'ਚ ਯਾਰ।
ਹੂੰ
ਤੇ ਪੰਮੇ ਵੀਰੇ, ਤੁਹਾਡੀ ਤੁਹਾਡੇ ਲਈ ਜੇ ਕੋਈ ਦੀਵਾਨਗੀ ਕਿਸੇ ਦੀ ਤੁਹਾਡੇ ਅੱਖਾਂ ਮੂਹਰੇ ਆਈ ਹੈ ਤਾਂ ਹੈ ਕੋਈ ਕਿਸ ਹੱਦ ਤੱਕ?
ਮੈਨੂੰ ਨਾ ਇੱਕ ਇੱਕ ਹੁਣ ਘਟ ਗਿਆ ਮੈਂ ਉਵੇਂ ਕਰਕੇ, ਤੇ ਜਦੋਂ ਨਵਾਂ ਚੱਲਿਆ ਇੰਸਟਾ ਜਾਂ ਕਰਕੇ ਉਹ ਮੇਰਾ ਡਿਲੀਟ ਹੋ ਗਿਆ ਸੀ ਅਕਾਊਂਟ। ਉਹਦੇ 'ਚ ਇੱਕ ਮੁੰਡਾ ਨਾ ਮੈਨੂੰ ਰੋਜ਼ ਗੁੱਡ ਮਾਰਨਿੰਗ ਤੇ ਸ਼ਾਮ ਨੂੰ ਗੁੱਡ ਨਾਈਟ ਕਰਦਾ ਹੁੰਦਾ ਸੀ।
ਹੂੰ
ਅੱਛਾ।
ਇੱਕ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਮੈਂ ਧਿਆਨ ਨਹੀਂ ਦਿੱਤਾ, ਚਾਰ ਮਹੀਨੇ, ਪੰਜ ਮਹੀਨੇ ਨਹੀਂ ਧਿਆਨ ਦਿੱਤਾ।
ਹੂੰ
ਮੈਂ ਕਿੱਦੇ ਧਿਆਨ ਮੈਨੂੰ ਦੇਖਣ ਜੇ ਲੱਗ ਗਿਆ, ਕਦੇ ਮੈਂ ਬ- ਜਵਾਬ ਨਹੀਂ ਦਿੱਤਾ ਕਿਉਂਕਿ ਆਏ ਬਥੇਰੇ ਹੁੰਦੇ, ਆਪਾਂ ਨਾ ਹੀ ਐਂ ਦੇਖਿਆ ਜਾਂਦਾ।
ਉਹ ਠੀਕ ਹੈ, ਠੀਕ ਹੈ।
ਤੇ ਜਿੱਦੇ ਮੈਂ ਉਹਨੂੰ ਜਵਾਬ ਦਿੱਤਾ, ਮੈਂ ਦਿੱਤਾ ਫਿਰ ਉਹਨੂੰ ਜਵਾਬ, ਮੈਂ ਪਿੱਛੇ ਦੇਖਿਆ, ਮੈਂ ਕਿਹਾ ਯਾਰ ਬੰਦਾ ਉਹਦੇ ਸਾਲ ਹੋ ਗਿਆ ਸੀ ਉਹਨੂੰ।
ਅੱਛਾ, ਹਾਂ,
ਹੂੰ
ਅੱਛਾ,
ਮੈਂ ਉਹਨੂੰ ਜਵਾਬ ਦਿੱਤਾ, ਹੱਥ ਜੋੜ ਕੇ ਦਿਲ ਜੇ ਭੇਜਤੀ ਮੈਂ।
ਕਿਆ
ਠੀਕ ਹੈ।
ਉਹਦਾ ਮੈਨੂੰ ਮੈਸੇਜ ਆਇਆ, ਕਹਿੰਦਾ ਵੀਰੇ ਮਿਲਣਾ ਯਾਰ ਤੁਹਾਨੂੰ, ਮੈਂ ਮੈਨੂੰ ਆਹੀ ਖੁਸ਼ੀ ਹੈ ਵੀ ਤੁਸੀਂ ਮੈਨੂੰ ਜਵਾਬ ਦਿੱਤਾ। ਮੈਂ ਕਿਹਾ ਵੀਰੇ ਯਾਰ ਕਦੇ ਧਿਆਨ ਨਹੀਂ ਦਿੱਤਾ ਹੈ, ਕੋਈ ਨਹੀਂ, ਚੱਲ ਵਾਹਿਗੁਰੂ ਮਿਹਰ ਰੱਖੇ, ਜਦੋਂ ਹਿਸਾਬ ਜਾ ਹੋਇਆ ਆਪਾਂ ਜ਼ਰੂਰ ਮਿਲਾਂਗੇ,
ਹਾਂ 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 ਹਾਂ
ਹੂੰ
ਹਾਂ,
ਤੂੰ ਕਦੇ ਇੱਧਰ ਨੂੰ ਆਇਆ ਨਾ ਮੈਨੂੰ ਦੱਸੀ।
ਅੱਛਾ
ਉਹ ਸੀਗਾ ਵੀ ਕਿਸੇ ਆਪਣੇ ਪੰਜਾਬ ਸਟੇਟ ਦਾ ਨਹੀਂ ਸੀ ਸ਼ਾਇਦ, ਆਸੇ ਪਾਸੇ ਸੀ ਕਿਤੇ, ਇੱਦਾਂ ਕਰਕੇ ਆ।
ਅੱਛਾ ਅੱਛਾ। ਦੀਵਾਨਗੀ ਦੇਖੋ ਨਾ, ਇੱਕ ਸਾਲ ਤੋਂ ਉਹਦੀ ਨਿਰੰਤਰ ਮਿਹਨਤ ਹੈ, ਉਹ ਉਹਨਾਂ ਲੱਗਿਆ ਹੋਇਆ ਯਾਰ, ਕੀ ਬਾਤ ਹੈ ਨਾ।
ਹਾਂ, ਉਹ ਇਹੀ ਕੰਮ ਹੀ ਕਰਦਾ ਸੀ, ਹੋਰ ਕੋਈ ਕੰਮ ਨਹੀਂ ਕਰਦਾ ਸੀ। ਹਾਂ, ਔਰ ਜਿਹੜੀ ਫੈਨ ਫੋਲੋਇੰਗ ਉਹ ਵੀ ਸ਼ਾਹਰੁਖ ਖਾਨ ਤੇ ਜਿਹੜੇ ਪੁਰਾਣੇ ਬੰਦੇ ਆ ਵੀ ਦੇਵਾਨੰਦ ਵਰਗੇ ਤੇ ਹੋਰ ਰਜੇਸ਼ ਖੰਨੇ ਵਰਗੇ, ਉਹ ਤਾਂ ਹੈ ਨਹੀਂ ਹੁਣ।
ਹੂੰ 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 ਹੂੰ
ਹੂੰ ਉਹ ਨਹੀਂ।
ਉਹ ਫੈਨ ਜੋ ਜਨੂਨ ਸਵੀਮਿੰਗ ਪੂਲ 'ਚ ਨਹਾਉਣ ਵਾਲਾ ਉਹ ਹੈ ਨਹੀਂ ਆ।
ਹਾਂ ਹਾਂ,
ਹਾਂ,
ਹੁਣ ਮੈਨੂੰ ਐਂ ਲੱਗਦਾ ਹੁੰਦਾ ਵੀ ਉਹ ਕਹਿੰਦਾ ਹੋਊਗਾ ਵੀ ਅੱਛਾ ਇਹਦੇ ਹੈਗਾ, ਆਪਾਂ ਵੀ ਬਣਾ ਲੈਣਾ ਘਰੇ।
ਹਨਾ, ਹੁਣ ਤਾਂ ਰੀਸ ਕਰਨ ਵਾਲੇ ਆ ਗਏ, ਹੈ ਨਾ।
ਉਹ
ਸਹੀ ਹੈ।
ਉਵੇਂ ਜਿਹਾ ਹੁਣ ਉਵੇਂ ਫੈਨ ਹੈ ਨਹੀਂ, ਪਿਆਰ ਕਰਨ ਵਾਲੇ ਹੈਗੇ ਆ,
ਜਿਹੜੀ ਪਿਆਰ ਕਰਨ ਵਾਲੇ ਹੈ,
ਹਾਂ
ਪਿਆਰ ਕਰਨ ਵਾਲੇ ਹੈਗੇ ਜਿਹੜੇ
ਪਿਆਰ ਕਰਨ ਵਾਲੇ ਹੈ।
ਹਾਂ
ਤੁਹਾਨੂੰ ਹੱਥਾਂ ਤੇ ਚੱਕਦੇ ਮੈਂ ਕਰਦੇ,
ਹੂੰ
ਹਾਂ, ਸਹੀ ਹੈ।
ਉਵੇਂ ਹੈ, ਫੈਨ ਵਾਲਾ ਉਵੇਂ ਹੈ ਨਹੀਂ।
ਹੂੰ ਤੇ ਬੋਲੀ ਵੀਰੇ, ਜਿਹੜੇ ਐਸੇ ਫੈਨ ਹੁੰਦੇ ਆ ਨਾ, ਉਹ ਤੁਹਾਨੂੰ ਅਲਰਟ ਵੀ ਰੱਖਦੇ ਆ ਯਾਰ, ਤੇ ਬਹੁਤ ਤੁਹਾਡੀ ਇੱਕ ਇੱਕ ਚੀਜ਼ ਨੂੰ ਜਿਹੜੀ ਤੁਸੀਂ ਨਹੀਂ ਨੋਟ ਕੀਤਾ ਹੁੰਦਾ, ਉਹ ਨੋਟ ਕਰਦੇ।
ਹੂੰ ਹੂੰ
ਬੋਲੀ, ਤੁਹਾਨੂੰ ਮੈਸੇਜ ਐਸਾ ਜਾਂ ਤੁਹਾਨੂੰ ਕਿਹੜੀ ਚੀਜ਼ ਐਸੀ ਲੱਗਦੀ ਯਾਰ ਕਿ ਯਾਰ ਦੀਵਾਨਗੀ ਬੜੀ ਪਿਆਰੀ ਤੁਹਾਡੇ ਲਈ?
ਮੈਨੂੰ ਜਿਵੇਂ ਬਾਈ ਨੇ ਗੱਲ ਕਰੀ ਨਾ, ਫੈਨ ਵਾਲਾ ਤਾਂ ਸਿਸਟਮ ਉਵੇਂ ਨਹੀਂ ਹੈਗਾ। ਮੈਨੂੰ ਇਹ ਲੱਗਦਾ ਵੀ ਕੁਛ ਕੁ ਬੰਦੇ ਆ, ਜਿਵੇਂ ਮੇਰੇ ਨਾਲ ਕਈ ਜੁੜੇ ਵੀ ਹੋਏ ਆ, ਉਹਨਾਂ ਨੇ ਜਿਵੇਂ ਰੂਟੀਨ ਵਾਲੇ ਮੈਸੇਜ ਨੇ ਜਾਂ ਉਹਨਾਂ ਨੂੰ ਪੁੱਛਣਾ ਵੀ ਭਾਜੀ ਅੱਗੇ ਕੀ ਆ ਰਿਹਾ ਜੇ, ਉਹ ਜਦੋਂ ਕੁਛ ਆ ਰਹੀ ਹੈ ਚੀਜ਼ ਉਹਨਾਂ ਨੂੰ ਬਹੁਤ ਪ੍ਰਮੋਟ ਕਰਦੇ ਆ ਉਹ, ਹੈ ਨਾ, ਆਪਦਾ ਵੀ ਫਰਜ਼ ਸਮਝ ਕੇ ਹੁੰਦਾ। ਤਾਂ ਮੈਨੂੰ ਪਿਆਰ ਜਿਹੜਾ ਹੁੰਦਾ ਨਾ, ਪਿਆਰ ਬਹੁਤ ਮਿਲਦਾ।
ਹੂੰ
ਜਿਵੇਂ ਬਾਈ ਨੇ ਗੱਲ ਕਰੀ, ਜਿੱਦਾਂ ਮੈਨੂੰ ਕਈ ਵਾਰੀ ਮੈਂ ਹੁਣ ਮੇਰੀ ਆਦਤ ਹੈ ਵੀ ਮੈਂ ਜਿਵੇਂ ਪਿੰਡ ਜਾਂਦਾ, ਮੈਂ ਜਿੰਨੇ ਆਪਣੇ ਮੰਮੀ ਹੋਰਾਂ ਦੀ ਉਮਰ ਦੀਆਂ ਬੁੜੀਆਂ, ਭੂਆ, ਮਾਸੀਆਂ, ਚਾਚੀਆਂ, ਤਾਈਆਂ, ਬਜ਼ੁਰਗ ਨੇ, ਉਹਨਾਂ ਜ਼ਿਆਦਾ ਬਹਿਣਾ ਉੱਠਦਾ।
ਹੂੰ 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 ਹੂੰ
ਤਾਂ ਹੀ ਮੈਂ ਜਦੋਂ ਕਿਤੇ ਇੱਧਰ ਉੱਧਰ ਜਾਂਦਾ, ਜਿਵੇਂ ਆਪਣੇ ਦੋਸਤਾਂ ਦੇ ਘਰੇ, ਜਦੋਂ ਉਹ ਮੈਨੂੰ ਕਹਿੰਦੇ ਨੇ ਨਾ ਵੀ ਤੇਰਾ ਪੋਸਤੀ 'ਚ ਬਹੁਤ ਵਧੀਆ ਸੀਗਾ ਪੁੱਤ, ਤੇਰਾ ਉਹ 'ਚ ਮਾਂ 'ਚ ਬਹੁਤ ਵਧੀਆ ਸੀ ਇੱਦਾਂ ਦਾ, ਤਾਂ ਮੈਨੂੰ ਉਦੋਂ ਖੁਸ਼ੀ ਹੁੰਦੀ ਹੁੰਦੀ ਹੈ ਕਿ ਮੈਂ ਇਹਨਾਂ ਤੱਕ ਪਹੁੰਚ ਕੀਤੀ ਹੈ ਯਾਰ।
ਹੂੰ ਹਾਂ, ਇਹ ਪਹੁੰਚ ਕੀਤੀ, ਸਹੀ ਗੱਲ ਹੈ।
ਇਹ ਇਹ ਚਿਹਰਿਆਂ, ਇਹ ਮਤਲਬ ਜ਼ੁਬਾਨਾਂ ਦੇ ਵਿੱਚੋਂ ਆਪਦੇ ਲਈ ਸ਼ਬਦ ਕਢਾਉਣਾ, ਕਿਉਂਕਿ ਮੇਰੀ ਮੰਮੀ ਮੇਰੀਆਂ ਮੇਰੀਆਂ ਆਪਦੀਆਂ ਫਿਲਮਾਂ ਮੇਰੀਆਂ ਉਹਨੇ ਦੋ ਤਿੰਨ ਦੇਖੀਆਂ ਨੇ।
ਹਾਂ ਹੂੰ
ਉਹਨਾਂ ਦਾ ਇਹ ਰੂਟੀਨ ਹੀ, ਉਹਨਾਂ ਦਾ ਇਹ ਮਤਲਬ ਸੁਭਾਅ ਹੀ ਹੈ ਨਹੀਂ ਫਿਲਮਾਂ ਵਾਲਾ।
ਹਾਂ ਹੂੰ
ਇਹ ਅਸੀਂ ਸਾਡੇ ਇੰਟਰਸਟ ਸੀਗੇ, ਅਸੀਂ ਅਸੀਂ ਇਹਨਾਂ ਨੂੰ ਪੜ੍ਹਿਆ, ਅਸੀਂ ਇਹਨਾਂ ਲਈ ਕੰਮ ਕੀਤਾ ਤਾਂ ਇੱਧਰ ਨੂੰ ਆ ਗਏ।
ਹੂੰ
ਤਾਂ ਲੱਗਦਾ ਹੁੰਦਾ ਵੀ ਥੋੜ੍ਹਾ ਬਹੁਤਾ ਇਹ ਇਸ ਇਸ ਫੀਲਡ ਲਈ ਚਿੰ ਵੀ ਚਿੰਤਨ ਹੈਗਾ ਇਹਨਾਂ ਦਾ, ਹੈ ਨਾ।
ਹਾਂ
ਸਾਡੇ ਮਾਂ ਪਿਓ ਨੂੰ ਵੀ ਜਾਂ ਮੰਮੀ ਹੋਰਾਂ ਨੂੰ ਉਵੇਂ ਦਾ ਨਹੀਂ ਹੈਗਾ। ਜਿਵੇਂ ਮੈਂ ਮਾਂ ਦੇ ਬਾਈ ਪ੍ਰੀਮੀਅਰ 'ਤੇ ਲੈ ਕੇ ਆਇਆ ਸੀ ਮੰਮੀ ਨੂੰ, ਉਸ ਤੋਂ ਪਹਿਲਾਂ ਮਰ ਗਏ ਲੋਕ ਉਹਦੇ,
ਹੂੰ।
ਹਾਂ
ਪਰ ਉਹਨਾਂ ਨੇ ਮੇਰੀਆਂ ਸਾਰੀਆਂ ਫਿਲਮਾਂ ਹੀ ਦੇਖੀਆਂ। ਹਾਂ, ਕੋਈ ਫਿਲਮ ਚੱਲਦੀ ਹੈ ਟੀ ਵੀ 'ਤੇ ਆ ਗਈ, ਕੋਈ ਦੇਖ ਲਈ ਤਾਂ ਠੀਕ ਆ, ਵੀ ਉਵੇਂ ਤਾਂ ਉਵੇਂ ਮੇਰੇ ਖਿਆਲ 'ਚ ਪਿੰਡਾਂ 'ਚ ਬਹੁਤਾਤ ਇਹੀ ਹੁੰਦੀ ਹੈ ਵੀ ਉਹਨਾਂ ਨੂੰ ਆ ਆਰਟ ਬਾਰੇ ਲਾ ਲਓ ਜਾਂ ਹੋਰ ਉਹ ਚੀਜ਼ ਦਾ ਨਹੀਂ ਲੈਣਾ, ਇਹ ਹੁੰਦਾ ਵੀ ਸਾਡਾ ਵੀ ਇਹਨੂੰ ਅਸੀਂ ਜਾਣਦੇ ਹਾਂ, ਇਹ ਆ ਰਿਹਾ, ਹੈ ਨਾ, ਇਹ ਹੁੰਦਾ।
ਹਾਂ ਤਾਂ ਦੇਖ ਦੇਖ ਲਿਆ, ਹਾਂ ਸਹੀ ਗੱਲ ਹੈ, ਸਹੀ ਗੱਲ। ਹਾਂ ਹਾਂ ਹਾਂ, ਇੰਨੇ ਮਾਣ ਬਹੁਤ ਹੁੰਦਾ, ਸਹੀ ਗੱਲ।
ਜਾਂ ਦੂਜਾ ਜਦੋਂ ਕੋਈ ਦੱਸਦਾ ਹੈ ਨਾ, ਵੀ ਜੇ ਆਪਾਂ ਜਿਹਦੇ ਨਾਲ ਜਿਵੇਂ ਗੱਲ ਕਰਦੇ ਹਾਂ, ਇੱਕ ਸੰਗਰੂਰ ਤੋਂ ਆ ਮੁੰਡਾ, ਹੈ ਨਾ, ਉਹ ਮੈਨੂੰ ਬਹੁਤ ਵਿਚਾਰਾ ਮੈਸੇਜ ਕਰਦਾ, ਉਹ ਮੈਨੂੰ ਕਹਿੰਦਾ ਬਾਈ ਮੇਰੀ ਮੰਮੀ ਨਾਲ ਗੱਲ ਕਰਾਇਓ ਫੋਨ 'ਤੇ ਤੁਸੀਂ, ਹੈ ਨਾ।
ਹਾਂ ਹੂੰ ਹੂੰ ਹੂੰ
ਤਾਂ ਉਦੋਂ ਥੋੜ੍ਹਾ ਐਂ ਵਧੀਆ ਲੱਗਦਾ ਹੁੰਦਾ ਵੀ ਯਾਰ ਚਲੋ ਕੋਈ ਤਾਂ ਹੈ ਜਿਹੜਾ ਸਾਡੇ 'ਤੇ ਨਜ਼ਰ ਰੱਖ ਰਿਹਾ ਵੀ ਯਾਰ ਇਹ ਕਰ ਰਹੇ ਨੇ।
ਯੇ ਸਹੀ ਗੱਲ, ਸਹੀ ਗੱਲ, ਸਹੀ ਗੱਲ।